ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕੀਤੀ ਸੱਚੇ ਮਨ ਨਾਲ ਅਰਦਾਸ ਕਿਵੇਂ ਜਲਦੀ ਪੂਰੀ ਹੁੰਦੀ ਹੈ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਸਾਧ ਸੰਗਤ ਜੀ, ਆਓ ਜੀ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਖਾਲਸਾ ਜੀ, ਧੰਨ ਬਾਬਾ ਦੀਪ ਸਿੰਘ ਜੀ ਦਾ ਦਰ ਉਹ ਦਰ ਹੈ ਜਿੱਥੇ ਕੋਈ ਰੋਂਦਾ ਹੋਇਆ ਜਾਂਦਾ ਹੈ ਤੇ ਹੱਸਦਾ ਹੋਇਆ ਵਾਪਸ ਆਉਂਦਾ ਹੈ। ਜੋ ਵੀ ਬਾਬਾ ਜੀ ਦੇ ਦਰ ਤੇ ਜਾ ਕੇ ਸਿਰ ਝੁਕਾਉਂਦਾ ਹੈ, ਭਰੋਸਾ ਤੇ ਵਿਸ਼ਵਾਸ ਰੱਖਦਾ ਹੈ, ਤਾਂ ਧੰਨ ਬਾਬਾ ਦੀਪ ਸਿੰਘ ਜੀ ਉਸਦੇ ਸਾਰੇ ਦੁੱਖ ਦੂਰ ਕਰ ਦਿੰਦੇ ਹਨ। ਤੁਸੀਂ ਚਾਹੇ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠ ਕੇ ਅਰਦਾਸ ਕਿਉਂ ਨਹੀਂ ਕਰਦੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੀ ਅਰਦਾਸ ਜ਼ਰੂਰ ਸੁਣਦੇ ਨੇ। ਇਸ ਲਈ ਹਮੇਸ਼ਾ ਜੇ ਤੁਹਾਨੂੰ ਲੱਗੇ ਕਿ ਤੁਹਾਡਾ ਕੋਈ ਕੰਮ ਨਹੀਂ ਬਣਦਾ, ਤੁਹਾਨੂੰ ਕੋਈ ਰਸਤਾ ਨਹੀਂ ਨਜ਼ਰ ਆ ਰਿਹਾ, ਤਾਂ ਘਬਰਾਓ ਨਾ। ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਓ, ਉੱਥੇ ਜਾ ਕੇ ਤੁਹਾਡੇ ਸਾਰੇ ਦੁੱਖ ਦਰਦ ਦੂਰ ਹੋ ਜਾਣਗੇ ਤੇ ਤੁਹਾਨੂੰ ਖੁਸ਼ੀਆਂ ਹੀ ਖੁਸ਼ੀਆਂ ਮਿਲਣਗੀਆਂ। ਖਾਲਸਾ ਜੀ, ਅੱਜ ਦੀ ਇਹ ਹੱਡ ਬੀਤੀ ਇੱਕ ਵੀਰ ਨੇ ਦੱਸਣਾ ਕੀਤੀ ਹੈ, ਜੋ ਦੱਸਦੇ ਨੇ ਕਿਵੇਂ ਧੰਨ ਬਾਬਾ ਦੀਪ ਸਿੰਘ ਜੀ ਦੀ ਉਹਨਾਂ ਦੇ ਘਰ ਪਰਿਵਾਰ ਤੇ ਕਿਰਪਾ ਹੋਈ ਹੈ। ਖਾਲਸਾ ਜੀ, ਉਹ ਵੀਰ ਦੱਸਦਾ ਹੈ ਕਿ ਉਹ ਇੱਕ ਗਰੀਬ ਘਰ ਪਰਿਵਾਰ ਵਿੱਚੋਂ ਸੀ। ਉਹ ਲੋਹੇ ਵਗੈਰਾ ਸਰੀਏ ਦਾ ਕੰਮ ਕਰਦੇ ਸੀ ਤੇ ਉਹਨਾਂ ਦਾ ਕੰਮਕਾਰ ਬਿਲਕੁਲ ਨਹੀਂ ਸੀ ਚੱਲਦਾ। ਉਹਨਾਂ ਦੇ ਘਰ ਪਰਿਵਾਰ ਵਿੱਚ ਇੰਨੀ ਜ਼ਿਆਦਾ ਗਰੀਬੀ ਸੀ ਕਿ ਦੋ ਵਕਤ ਦੀ ਰੋਟੀ ਮਸਾਂ ਜੁੜਦੀ ਸੀ। ਬਹੁਤ ਜ਼ਿਆਦਾ ਗਰੀਬੀ ਸੀ ਤੇ ਹਾਲਾਤ ਵੀ ਠੀਕ ਨਹੀਂ ਸੀ। ਉਹਨਾਂ ਦੀ ਘਰਵਾਲੀ ਦੇ ਬੱਚਾ ਪੈਦਾ ਹੋਣ ਵਾਲਾ ਸੀ। ਸ਼ੁਰੂ ਤੋਂ ਹੀ ਉਹ ਵੀ ਦੱਸਦਾ ਹੈ ਕਿ ਜੋ ਘਰਵਾਲੀ ਸੀ ਉਹਨਾਂ ਦੀ, ਉਹ ਧੰਨ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੀ ਸੀ। ਉਹ ਘਰ ਵਿੱਚ ਜੋਤ ਜਗਾਉਂਦੀ ਸੀ, ਪਾਠ ਕਰਦੀ ਸੀ ਤੇ ਬਾਬਾ ਦੀਪ ਸਿੰਘ ਜੀ ਤੇ ਸਿੰਘ ਸ਼ਹੀਦਾਂ ਨੂੰ ਬਹੁਤ ਮੰਨਦੀ ਸੀ। ਪਰ ਉਹ ਵੀਰ ਕਹਿੰਦਾ ਹੈ ਕਿ ਅਸੀਂ ਮੰਨਦੇ ਨਹੀਂ ਸੀ, ਮਤਲਬ ਕਦੇ ਸੋਚਿਆ ਨਹੀਂ ਸੀ ਮੱਥਾ ਟੇਕਣ ਦਾ ਤੇ ਪਾਠ ਕਰਨ ਦਾ, ਅਸੀਂ ਅਜਿਹਾ ਕੁਝ ਨਹੀਂ ਸੀ ਕਰਦੇ। ਉਹ ਕਹਿੰਦਾ, ਜਦੋਂ ਮੇਰੀ ਘਰਵਾਲੀ ਦੇ ਬੱਚਾ ਪੈਦਾ ਹੋਣ ਵਾਲਾ ਹੋਇਆ ਤਾਂ ਅਸੀਂ ਸਾਰਾ ਪਰਿਵਾਰ ਇਹੀ ਚਾਹੁੰਦੇ ਸੀ ਕਿ ਉਸਦੇ ਲੜਕਾ ਹੋ ਜਾਵੇ, ਕਿਉਂਕਿ ਸਾਨੂੰ ਆਏਂ ਸੀ ਕਿ ਗਰੀਬੀ ਬਹੁਤ ਹੈ, ਧੀਆਂ ਕਿੱਥੋਂ ਪਾਲਾਂਗੇ, ਵੀ ਇਹਦੇ ਲੜਕਾ ਹੋ ਜਾਵੇ। ਕਹਿੰਦੀ, ਪਰ ਉਸਦੇ ਜਦੋਂ ਬੱਚਾ ਹੋਣ ਵਾਲਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਮੇਰੀ ਘਰਵਾਲੀ ਨੂੰ ਸੁਪਨਾ ਆਇਆ ਤੇ ਸੁਪਨੇ ਵਿੱਚ ਮੈਨੂੰ ਕਹਿੰਦੀ ਹੈ ਵੀ ਮੈਨੂੰ ਸੁਪਨਾ ਆਇਆ ਕਿ ਸੁਪਨੇ ਵਿੱਚ ਇੱਕ ਬਜ਼ੁਰਗ ਵੀ ਸਿੰਘ ਦਿਸੇ ਹਨ। ਉਹ ਕਹਿੰਦੇ ਨੇ ਕਿ ਤੁਹਾਡੇ ਘਰ ਵਿੱਚ ਜੋ ਵੀ ਹੋਵੇਗਾ ਬੱਚਾ, ਉਹ ਚਾਹੇ ਧੀ ਆ ਜਾਂ ਪੁੱਤ ਆ, ਤੁਸੀਂ ਉਸ ਨੂੰ ਬਹੁਤ ਪਿਆਰ ਕਰਨਾ, ਬਹੁਤ ਹੀ ਕਰਮਾਂ ਵਾਲਾ ਹੈ, ਉਹਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ, ਤੁਹਾਡੇ ਘਰ ਉਹ ਖੁਸ਼ੀਆਂ ਲੈ ਕੇ ਆ ਰਿਹਾ ਹੈ। ਵੀ ਉਹਦਾ ਤੁਸੀਂ ਕਦੇ ਮਾੜਾ ਨਹੀਂ ਕਰਨਾ, ਕਦੇ ਮਾੜਾ ਨਹੀਂ ਸੋਚਣਾ, ਕਦੇ ਮੱਥੇ ਤੇ ਵੱਟ ਨਹੀਂ ਪਾਉਣਾ ਉਸ ਨੂੰ ਲੈ ਕੇ। ਕਹਿੰਦੀ ਜਦੋਂ ਮੈਂ ਆਪਣੇ ਘਰ ਵਾਲੇ ਨੂੰ ਦੱਸੀ ਤਾਂ ਉਹ ਮੈਨੂੰ ਫਿਰ ਕਹਿਣ ਲੱਗ ਪਿਆ, ਤੂੰ ਐਵੇਂ ਗੱਲਾਂ ਨਾ ਮਾਰ, ਮੁੰਡਾ ਹੀ ਹੋਵੇਗਾ, ਸਾਨੂੰ ਤਾਂ ਮੁੰਡਾ ਹੀ ਚਾਹੀਦਾ। ਤੇ ਕਹਿੰਦੀ ਉਸ ਤੋਂ ਬਾਅਦ ਜਦੋਂ ਵੀ ਮੇਰੇ ਬੱਚਾ ਹੋਇਆ ਤਾਂ ਉਹ ਇੱਕ ਧੀ ਹੋਈ। ਕਹਿੰਦੀ ਜਿਵੇਂ ਮੈਨੂੰ ਲੱਗਦਾ ਸੀ ਮੇਰਾ ਘਰ ਵਾਲਾ ਤਾਂ ਮੈਨੂੰ ਪੁੱਛਿਆ ਹੀ ਨਹੀਂ ਜੇ ਮੇਰੇ ਧੀ ਹੋ ਜਾਣੀ, ਮੈਨੂੰ ਮੇਰੇ ਪਰਿਵਾਰ ਨੇ ਪੁੱਛਿਆ ਹੀ ਨਹੀਂ, ਕਿਉਂਕਿ ਉਹਨਾਂ ਨੂੰ ਸ਼ੁਰੂ ਤੋਂ ਹੀ ਇਹੀ ਸੀ ਕਿ ਮੁੰਡਾ ਹੀ ਹੋਵੇ। ਤੇ ਕਹਿੰਦੀ ਜਦੋਂ ਮੇਰੀ ਧੀ ਹੋਈ ਪਰ ਕਿਸੇ ਨੇ ਕੁਝ ਕਿਹਾ ਹੀ ਨਹੀਂ ਕਿ ਉਹਦੇ ਇੰਨੇ ਕਰਮ ਚੰਗੇ ਲੈ ਕੇ ਆਈ ਕਿ ਕੋਈ ਉਸਨੂੰ ਪਿਆਰ ਕਰਨ ਨੂੰ ਰਹਿ ਨਾ ਸਕਿਆ। ਉਹਦੇ ਦਾਦਾ ਦਾਦੀ, ਉਸਦੇ ਪਿਤਾ, ਉਹਨਾਂ ਨੇ ਵੀ ਉਸ ਨੂੰ ਗੋਦੀ ਚੁੱਕਿਆ ਤੇ ਇੰਨਾ ਜ਼ਿਆਦਾ ਪਿਆਰ ਕੀਤਾ ਕਿ ਮੈਂ ਦੱਸ ਨਹੀਂ ਸਕਦੀ। ਕਹਿੰਦੀ ਉਸ ਤੋਂ ਸਵਾ ਮਹੀਨਾ ਬਾਅਦ ਜਦੋਂ ਮੈਂ ਆਪਣੇ ਘਰ ਲੈ ਕੇ ਗਈ ਆਪਣੀ ਬੱਚੀ ਨੂੰ, ਤਾਂ ਉਦੋਂ ਮੇਰੇ ਘਰ ਦੇ ਹਾਲਾਤ ਸੁਧਰਨੇ ਸ਼ੁਰੂ ਹੋ ਗਏ। ਮੇਰੇ ਘਰ ਵਾਲੇ ਦਾ ਪਹਿਲਾਂ ਕੰਮਕਾਰ ਚੱਲਦਾ ਨਹੀਂ ਸੀ, ਉਹ ਵੀ ਚੱਲਣ ਲੱਗ ਪਿਆ ਤੇ ਉਹਨਾਂ ਨੂੰ ਦਿਨ ਤੇ ਰਾਤ ਫੋਨ ਤੇ ਫੋਨ ਕੰਮ ਤੇ ਆਉਂਦੇ ਰਹਿੰਦੇ। ਕਹਿੰਦਾ ਮੇਰਾ ਕੰਮ ਸਰੀਏ ਤੇ ਲੋਹੇ ਦਾ ਇੰਨਾ ਜ਼ਿਆਦਾ ਵੱਧ ਗਿਆ ਕਿ ਮੈਨੂੰ ਵੀਹ ਪੱਚੀ ਮੁੰਡੇ ਰੱਖਣੇ ਪੈ ਗਏ ਤੇ ਮੇਰੇ ਘਰ ਦੇ ਹਾਲਾਤ ਵਧੀਆ ਹੋ ਗਏ। ਪੈਸਾ ਤੇ ਪੈਸਾ, ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਹੋਈ ਸਾਡੀ। ਉਹ ਧੀ ਸਾਡੇ ਲਈ ਕਰਮਾਂ ਵਾਲੀ ਹੋਈ। ਤੇ ਕਹਿੰਦੇ ਫਿਰ ਉਸ ਤੋਂ ਬਾਅਦ ਸਾਡੇ ਘਰ ਵਿੱਚ ਦੂਜਾ ਬੱਚਾ ਪੈਦਾ ਹੋਣ ਵਾਲਾ ਹੋਇਆ, ਦੂਜੀ ਵੀ ਸਾਡੇ ਘਰ ਧੀ ਹੋਈ। ਸਭ ਕੁਝ ਵਧੀਆ ਹੋਇਆ, ਸਮਾਂ ਵਧੀਆ ਲੰਘਦਾ ਗਿਆ। ਕੁਝ ਸਮੇਂ ਸਾਲ ਬਾਅਦ ਸਾਡੀ ਧੀ ਬਿਮਾਰ ਰਹਿਣ ਲੱਗ ਪਈ। ਉਸਦੇ ਸਿਰ 'ਤੇ ਸੋਜ ਆਉਣ ਲੱਗ ਪਈ, ਉਸਦਾ ਸਰੀਰ ਫੁੱਲਦਾ ਜਾ ਰਿਹਾ ਸੀ, ਉਹ ਠੀਕ ਨਹੀਂ ਸੀ ਰਹਿੰਦੀ। ਅਸੀਂ ਬਹੁਤ ਦਵਾਈਆਂ ਦਵਾਈਆਂ, ਬਹੁਤ ਕੁਝ ਕੀਤਾ, ਪਰ ਉਹ ਠੀਕ ਨਹੀਂ ਸੀ ਹੁੰਦੀ। ਕਹਿੰਦੀ ਫਿਰ ਮੈਂ ਆਪਣੀ ਘਰਵਾਲੀ ਨੂੰ ਕਿਹਾ ਕਿ ਤੂੰ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਇੰਨਾ ਜ਼ਿਆਦਾ ਮੰਨਦੀ ਹੈ, ਤੂੰ ਅਰਦਾਸ ਕਰਿਆ ਕਰ। ਤੇ ਕਹਿੰਦੇ ਅਸੀਂ ਬਾਬਾ ਜੀ ਦੇ ਦਰ ਤੇ ਜਾ ਕੇ ਅਰਦਾਸ ਕਰਾਵਾਂ ਕਰਵਾ ਕੇ ਆਵਾਂਗੇ। ਤੇ ਕਹਿੰਦੀ ਅਸੀਂ ਸਾਰਾ ਪਰਿਵਾਰ ਬਾਬਾ ਜੀ ਦੇ ਦਰ ਤੇ ਦੋਵੇਂ ਬੱਚਿਆਂ ਨੂੰ ਲੈ ਕੇ ਚੱਲ ਪਏ। ਉੱਥੇ ਜਾ ਕੇ ਬਾਬਾ ਜੀ ਦੇ ਅੱਗੇ ਅਸੀਂ ਅਰਦਾਸ ਬੇਨਤੀ ਕੀਤੀ। ਕਹਿੰਦੇ ਜਦੋਂ ਅਸੀਂ ਵਾਪਸ ਆ ਰਹੇ ਸੀ ਤਾਂ ਬਾਹਰ ਸਾਨੂੰ ਇੱਕ ਬਜ਼ੁਰਗ ਬਾਪੂ ਮਿਲੇ, ਜਿਨ੍ਹਾਂ ਦੇ ਸਿਰ ਤੇ ਕੁੱਬ ਪਿਆ ਹੋਇਆ ਸੀ। ਉਹ ਸਾਨੂੰ ਦੇਖ ਕੇ, ਮੇਰੀਆਂ ਬੱਚੀਆਂ ਨੂੰ ਦੇਖ ਕੇ ਕਹਿਣ ਲੱਗੇ ਕਿ ਇਹ ਗੋਲੂ ਮੋਲੂ ਜਿਹਾ ਕੌਣ ਹੈ? ਤਾਂ ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੀ ਬੱਚੀ ਹੈ, ਇੱਦਾਂ ਇਸ ਨੂੰ ਹੋਇਆ। ਤੇ ਉਹ ਬਾਪੂ ਜੀ ਕਹਿੰਦੇ ਕਿ ਜਿਹੜਾ ਆ ਚਾਰੇ ਕੁੰਡ ਬਣਿਆ, ਤੁਸੀਂ ਇੱਥੋਂ ਜਲ ਲੈ ਕੇ ਜਾਓ ਘਰ ਤੇ ਇਸ ਬੱਚੀ ਨੂੰ ਜਲ ਛਕਾਉਣਾ ਸ਼ੁਰੂ ਕਰ ਦਿਓ, ਇਸ ਨੂੰ ਇਸ ਨਾਲ ਨਹਾਉਣਾ ਸ਼ੁਰੂ ਕਰ ਦੇਵੋ, ਘਰ ਵਿੱਚ ਛਿੜਕਣਾ ਸ਼ੁਰੂ ਕਰ ਦੇਵੋ। ਕਹਿੰਦੇ ਅਸੀਂ ਉਸ ਤਰ੍ਹਾਂ ਹੀ ਕੀਤਾ। ਉੱਥੋਂ ਇੱਕ ਪੀਪੀ ਲੈ ਕੇ ਜਲ ਭਰਵਾ ਲਿਆ ਤੇ ਘਰ ਆ ਗਏ। ਜਦੋਂ ਘਰ ਆਏ ਤਾਂ ਰੋਜ਼ ਅਸੀਂ ਬੱਚੀ ਨੂੰ ਜਲ ਛਕਾਉਂਦੇ, ਬੱਚੀ ਨੂੰ ਉਸ ਜਲ ਨਾਲ ਨਹਾਉਂਦੇ ਤੇ ਘਰ ਵਿੱਚ ਵੀ ਛਿੜਕਦੇ। ਕਹਿੰਦੇ ਜਿਹੜੀ ਸਾਡੀ ਬੱਚੀ ਦੇ ਸਿਰ ਤੇ ਸੋਜ ਸੀ, ਉਹ ਵੀ ਠੀਕ ਹੋਣੀ ਸ਼ੁਰੂ ਹੋ ਗਈ। ਸਾਡਾ ਵਿਸ਼ਵਾਸ ਹੋਰ ਵੀ ਵੱਧ ਗਿਆ। ਸਾਡਾ ਸਾਰਾ ਪਰਿਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗਏ। ਫਿਰ ਕਹਿੰਦੇ ਸਾਨੂੰ ਉੱਥੇ ਬਾਬਾ ਦੀਪ ਸਿੰਘ ਜੀ ਦਾ ਟਾਹਲਾ ਸਾਹਿਬ ਗੁਰਦੁਆਰੇ ਵਿੱਚ ਚਰਨ ਧੂੜ ਦਾ ਵੀ ਪਤਾ ਲੱਗਿਆ, ਤਾਂ ਅਸੀਂ ਚਰਨ ਧੂੜ ਵੀ ਲੈ ਕੇ ਆਏ ਤੇ ਟਾਹਲਾ ਸਾਹਿਬ ਵੀ ਅਸੀਂ ਮੱਥਾ ਟੇਕਿਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਬਾਬਾ ਵਿਨੋਦ ਸਿੰਘ ਦੀ ਥਾਂ ਤੇ ਵੀ ਮੱਥਾ ਟੇਕਿਆ, ਉੱਥੋਂ ਜਲ ਲੈ ਕੇ ਆਏ ਤੇ ਉਸ ਸਮੇਂ ਤੋਂ ਹੀ ਅਸੀਂ ਆਪਣੀ ਧੀ ਨੂੰ ਜਲ ਛਕਾਉਣਾ ਸ਼ੁਰੂ ਕਰ ਦਿੱਤਾ। ਕਹਿੰਦੇ ਸਾਡੀ ਧੀ ਕੁਝ ਕੁ ਮਹੀਨੇ ਦੇ ਅੰਦਰ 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 ਧੀ ਦੀ ਸਿਰ ਦੀ ਸੋਜ ਬਿਲਕੁਲ ਠੀਕ ਹੋ ਗਈ। ਕਹਿੰਦੇ ਇੱਕ ਦਿਨ ਜਦੋਂ ਮੈਂ ਉਸ ਨੂੰ ਜਲ ਛਕਾ ਰਿਹਾ ਸੀ ਤਾਂ ਉਸ ਨੂੰ ਉਲਟੀਆਂ ਆਈਆਂ ਬਹੁਤ, ਉਸ ਦੇ ਅੰਦਰ ਕੁਝ ਕਾਲਾ ਕਾਲਾ ਨਿਕਲਿਆ। ਤੇ ਕਹਿੰਦੇ ਉਸ ਦਿਨ ਤੋਂ ਬਾਅਦ ਸਾਡੀ ਧੀ ਕਦੇ ਵੀ ਬਿਮਾਰ ਨਹੀਂ ਹੋਈ ਤੇ ਸਾਡੀ ਧੀ ਬਿਲਕੁਲ ਠੀਕ ਹੋ ਗਈ, ਜਿਵੇਂ ਨਾਰਮਲ ਪਹਿਲਾਂ ਤੋਂ ਸੀ। ਕਹਿੰਦੇ ਸਾਡੀ ਧੀ ਬਿਲਕੁਲ ਠੀਕ ਹੋ ਗਈ ਤੇ ਇਹ ਸਭ ਧੰਨ ਬਾਬਾ ਦੀਪ ਸਿੰਘ ਜੀ ਦੇ ਚਮਤਕਾਰ ਨਾਲ ਹੋਇਆ। ਇਹ ਵੀਰ ਦੱਸਦਾ ਦੱਸਦਾ ਹੈ ਕਿ ਮੇਰੀਆਂ ਇਹ ਧੀਆਂ ਮੇਰੇ ਲਈ ਕਰਮਾਂ ਵਾਲੀਆਂ ਹੋਈਆਂ, ਜਿਹੜੇ ਮੇਰੇ ਘਰ ਰੋਟੀ ਨਹੀਂ ਸੀ ਜੁੜਦੀ, ਮੇਰੇ ਘਰ ਕਦੇ ਛੱਤ ਛੱਤਾਂ ਚੋਂਦੀਆਂ ਸੀ, ਕਦੇ ਕੰਧਾਂ ਡਿੱਗ ਪੈਂਦੀਆਂ ਸੀ ਤੇ ਕਦੇ ਕੁਝ ਹੋ ਜਾਂਦਾ ਸੀ। ਕਹਿੰਦਾ ਮੇਰੇ ਘਰ ਅੱਜ ਮਹਿਲ ਬਣ ਗਏ, ਕੋਠੀ ਬਣ ਗਈ, ਮੇਰਾ ਕੰਮਕਾਰ ਇੰਨਾ ਜ਼ਿਆਦਾ ਹੋ ਗਿਆ। ਹੁਣ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦੇ ਹਾਂ, ਚੁਪਹਿਰਾ ਸਾਹਿਬ ਬਾਰੇ ਪਤਾ ਲੱਗਿਆ ਤਾਂ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਂਦੇ ਹਾਂ ਤੇ ਦਸਵੰਧ ਜਿੰਨਾ ਹੋ ਸਕੇ ਦਸਵੰਧ ਕੱਢਦੇ ਹਾਂ। ਸਾਨੂੰ ਦਸਵੰਧ ਕੱਢਣ ਜੋਗਾ ਕਰਤਾ। ਇਹ ਸਭ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਹੋਇਆ। ਸਾਧ ਸੰਗਤ ਜੀ, ਜੋ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਰੱਖਦਾ ਹੈ, ਉਹ ਭਰੋਸਾ ਕਦੇ ਵੀ ਬਾਬਾ ਜੀ ਟੁੱਟਣ ਨਹੀਂ ਦਿੰਦੇ। ਇਸ ਲਈ ਹਮੇਸ਼ਾ ਭਰੋਸਾ ਰੱਖਿਆ ਕਰੋ। ਕਦੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਇਹ ਨਾ ਸੋਚਿਆ ਕਰੋ ਵੀ ਸਾਡੀ ਅਰਦਾਸ ਨੂੰ ਦੇਰ ਹੋ ਗਈ ਹੈ ਤਾਂ ਅਰਦਾਸ ਪੂਰੀ ਨਹੀਂ ਹੋਣੀ। ਕਦੇ ਉਸ ਤੋਂ ਵੱਧ ਵੀ ਮਿਲਿਆ ਹੁੰਦਾ ਸਾਨੂੰ। ਇਸ ਲਈ ਹਮੇਸ਼ਾ ਸਬਰ ਰੱਖਿਆ ਕਰੋ ਤੇ ਸੱਚੇ ਮਨ ਨਾਲ ਭਰੋਸਾ ਰੱਖਿਆ ਕਰੋ। ਧੰਨ ਬਾਬਾ ਦੀਪ ਸਿੰਘ ਜੀ ਸਭ ਦੀਆਂ ਆਸਾਂ ਨੂੰ ਤੇ ਮਨੋਕਾਮਨਾਵਾਂ ਨੂੰ ਪੂਰੀਆਂ ਕਰਦੇ ਹਨ। ਸਾਧ ਸੰਗਤ ਜੀ, ਵੀਡੀਓ ਬਣਾਉਂਦੇ ਸਮੇਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।